20 ਮਿੰਟਾਂ 'ਚ ਫਰਕ ਪਿਆ ਤੁਹਾਨੂੰ? 20 ਮਿੰਟਾਂ 'ਚ ਫਰਕ ਪਿਆ ਸੀ?
ਹਾਂਜੀ, ਜਦੋਂ ਪਹਿਲੇ ਦਿਨ ਵੀ ਇਹਨਾਂ ਨੇ ਬੂੰਦਾਂ ਪਾਈਆਂ, ਜਦੇ ਮੈਨੂੰ ਦੁਬਾਰੇ ਅੱਖਰ ਅੱਖਰ ਪੜ੍ਹਾਏ ਤੇ ਮੈਂ ਪੜ੍ਹੇ।
2022 ਦੇ ਵਿੱਚ ਇਹਨਾਂ ਨੂੰ ਕਾਲੇ ਮੋਤੀ ਦੀ ਸ਼ਿਕਾਇਤ ਹੋ ਗਈ ਸੀ।
ਗਲੂਕੋਮਾ ਹੋਇਆ, ਠੀਕ ਹੈ।
ਹਾਂਜੀ ਹਾਂ, ਉਹਦੇ ਨਾਲ ਇੱਕ ਅੱਖ ਤਾਂ ਬਿਲਕੁਲ 2022 ਤੋਂ ਡੈੱਡ ਸੀ ਉਹਨਾਂ ਦੀ ਅੱਖ।
ਠੀਕ ਹੈ, ਕਹਿੰਦੇ ਸੀ 3 ਸਾਲ ਹੋ ਗਏ ਨੇ।
ਹਾਂਜੀ ਹਾਂ, ਤੇ ਇੱਕ ਅੱਖ ਉਹਨਾਂ ਦੀ ਬਿਲਕੁਲ ਸਹੀ ਆ।
ਠੀਕ ਹੈ।
ਜਿਹੜੀ ਸਹੀ ਸੀ ਉਹਦੇ ਕਾਰਨ ਫਿਰ ਵੀ ਸਿਰ 'ਚ ਦਰਦ ਰਹਿੰਦਾ ਸੀ।
USA 'ਚ ਵੀ ਇਹਦੀ ਸਰਜਰੀ ਕਰਾਈ।
ਮਤਲਬ ਗੋਰੇ ਡਾਕਟਰਾਂ ਨੇ ਆਪਣੀ ਵਾਹ ਲਾਈ ਹੋਈ ਸੀ?
ਉਹਨੇ ਲਾਈ ਹੋਈ ਸੀ।
ਪੂਰੀ ਵਾਹ ਲਾਈ?
ਹਾਂਜੀ, ਉਹਨਾਂ ਤੋਂ ਵੀ ਇਲਾਜ ਕਰਾ ਕੇ, ਪਰ ਫਿਰ ਵੀ ਮੇਰਾ ਮਨ ਇੱਥੇ ਨੂੰ ਹੀ ਆਉਣ ਨੂੰ ਕਹਿੰਦਾ ਸੀ ਵੀ ਮੈਂ ਇਹਨਾਂ ਦੇ ਸੈਂਟਰ 'ਚ ਹੀ ਆ ਕੇ ਦਵਾਈ ਪਵਾਵਾਂ, ਜਿਹਦੇ ਨਾਲ ਮੈਨੂੰ ਅੱਜ ਬਹੁਤ ਵਧੀਆ ਜਾਣੀ ਨਤੀਜਾ ਮਿਲਿਆ। ਇਹਨਾਂ ਦੀ ਦਵਾਈ ਨਾਲ ਬਹੁਤ ਵਧੀਆ ਫਾਇਦਾ ਹੋਇਆ ਜੀ।
ਰਾਈਟ ਅੱਖ ਬਿਲਕੁਲ ਬਲਾਈਂਡ ਸੀ।
ਅੱਛਾ, ਰਾਈਟਸ।
ਰਾਈਟ।
ਠੀਕ ਹੈ।
ਤੇ ਜਿਹੜੀ ਲੈਫਟ 'ਚ ਉਹ ਬਿਲਕੁਲ ਸਹੀ ਸੀ, 100% ਸਹੀ ਸੀ।
ਠੀਕ ਹੈ।
ਉਹਦੇ ਕਾਰਨ ਜੋ ਸਿਰ 'ਚ ਦਰਦ ਹੁੰਦਾ ਸੀ ਗਲੂਕੋਮਾ ਦੇ ਕਾਰਨ, ਉਹ ਬਿਲਕੁਲ ਦਰਦ ਬੰਦ ਹੋ ਗਿਆ। ਦੂਜੀ ਜਿਹੜੀ ਅੱਖ ਬਿਲਕੁਲ ਡੈੱਡ ਸੀ, ਉਹ 30% ਇਹਨਾਂ ਨੂੰ ਦਿਸਣ ਲੱਗ ਗਿਆ।
ਪਹਿਲੇ ਵਾਰੀ?
16 ਤਰੀਕ ਨੂੰ ਆਏ ਸੀ ਜੀ, ਹਫਤੇ ਦੇ ਵਿੱਚ ਵਿੱਚ।
ਬੂੰਦਾਂ ਪਈਆਂ, ਤੁਸੀਂ ਕਿਹਾ ਵੀ 20 ਮਿੰਟ 'ਚ ਕਿੰਨੇ ਪਰਸੈਂਟ ਤੁਹਾਨੂੰ ਫਰਕ ਪੈ ਗਿਆ?
ਇਹਨਾਂ ਦੇ ਪਹਿਲੇ ਦਿਨ ਹੀ ਜੀ 30-35% ਤੇ ਚਲੇ ਗਏ ਸੀ ਮੇਰੇ ਪਹਿਲੇ ਦਿਨ ਹੀ, ਜਦੋਂ ਦੋ ਵਾਰਾਂ ਬੂੰਦਾਂ ਪਾਈਆਂ ਇਹਨਾਂ ਨੇ ਮੈਨੂੰ ਇੱਥੇ, ਉਦੋਂ ਬਾਅਦ ਹਫ਼ਤੇ ਬਾਅਦ ਇਹਨਾਂ ਨੇ ਫਿਰ ਬੁਲਾਇਆ।
ਬਿਲਕੁਲ ਬਲਾਈਂਡ ਹੋਵੇ ਬੰਦਾ, 6/36 ਹੁੰਦਾ, 30-35% ਨਜ਼ਰ ਆ ਜਾਂਦੀ ਉਹਨਾਂ ਦੀ, ਤੇ ਆ ਗਈ ਇਹਨਾਂ ਦੀ।
ਠੀਕ ਹੈ।
ਇਹ ਸਾਹਮਣੇ ਖੜੇ, ਪੁੱਛ ਸਕਦੇ।
ਕੀ ਬਾਤ ਹੈ, ਠੀਕ ਕਹਿ ਰਹੇ ਨੇ ਜੀ ਡਾਕਟਰ ਸਾਹਿਬ?
ਹਾਂਜੀ, thank you ਜੀ ਇਹਨਾਂ ਦਾ। ਇਹੀ ਅੱਜ ਪਰਮਾਤਮਾ ਅੱਗੇ ਸਾਰਿਆਂ ਨੂੰ ਅਰਦਾਸ ਕਰਦੇ ਹਾਂ ਵੀ ਰਿੱਕ ਦੀ ਹੋਈ ਨਿਗਾਹ ਬਣੇ ਜੀ।
ਅੱਛਾ ਡਾਕਟਰ ਸਾਹਿਬ, ਕਿਹੜੇ ਕਿਹੜੀਆਂ ਦਿੱਕਤਾਂ ਤੁਹਾਡੇ ਕੋਲ ਹੱਲ ਹੋ ਜਾਂਦੀਆਂ ਨੇ ਇੱਥੇ, ਜਿਹੜੇ ਲੋਕ ਪਹਿਲੀ ਵਾਰ ਤੁਹਾਡੀ ਵੀਡੀਓ ਦੇਖ ਰਹੇ ਨੇ, ਪਹਿਲੀ ਵਾਰ ਜਗਦੇਵ ਜੀ ਦੇ ਜ਼ਰੀਏ ਸਾਡੇ ਨਾਲ ਜੁੜਨ ਵਾਲੇ ਨੇ?
ਜਿਵੇਂ ਕਿ ਕਾਲਾ ਮੋਤੀਆ ਹੋ ਗਿਆ, ਪਰਦੇ ਕਮਜ਼ੋਰ ਨੇ।
ਠੀਕ ਹੈ।
ਠੀਕ ਹੈ ਜੀ, ਪਰਦੇ ਦਾ ਆਪਰੇਸ਼ਨ ਹੋ ਚੁੱਕਾ ਹੈ, ਉਸ ਤੋਂ ਬਾਅਦ ਨਿਗਾਹ ਨਹੀਂ ਬਣਦੀ।
ਹੋਰ ਜੀ?
ਤਕਰੀਬਨ ਤਕਰੀਬਨ ਸਾਰੇ ਪੇਸ਼ੈਂਟ ਬਹੁਤ ਠੀਕ ਹੋ ਜਾਂਦੇ ਆ।
ਹੁਣ ਫਿਰ ਤੁਹਾਨੂੰ ਲੱਗਦਾ ਵੀ ਉਮੀਦ ਬੰਨੀ ਹੈ ਤੁਹਾਡੀ ਵੀ ਹਾਂ ਜਦੋਂ ਠੀਕ ਹੋ ਗਿਆ ਫਿਰ ਲਾਇਸੈਂਸ ਤਾਂ ਹੈਗਾ ਹੀ ਆਪਣੇ ਕੋਲ?
ਹੁਣ ਜੀ, ਹੁਣ ਉਮੀਦ ਮੰਨੀ ਆ ਜੀ। ਮੈਨੂੰ ਹੁਣ ਬਹੁਤ ਅੱਗੇ ਨਾਲੋਂ ਦੀਂਦਾ ਵਾ, ਮੈਂ ਕੋਈ ਮੋਟਰਸਾਈਕਲ, ਕਾਰ ਕੁਛ ਵੀ ਚਲਾ ਸਕਦਾ। ਨਹੀਂ ਮੈਨੂੰ ਆਪਦੇ ਆਪ ਡਰ ਲੱਗੀ ਜਾਂਦਾ ਜੀ।
ਵਾਸ਼ਬੇਸਿਨ ਦੇ ਮੂਹਰੇ ਖੜੇ ਤੇ ਅਸੀਂ ਤਾਂ ਪ੍ਰੈਸ਼ਰ ਨਾਲ ਅੱਖਾਂ ਵੀ ਤਾਂ ਕਿ ਪਾਣੀ ਅੰਦਰ ਤੱਕ ਜਾਵੇ, ਅਸੀਂ ਤਾਂ ਇਸ ਤਰੀਕੇ ਨਾਲ ਅੱਖਾਂ ਧੋਣੇ ਆ।
ਧੋਂਦੇ ਤਾਂ ਸਾਰੇ ਇਦਾਂ ਨੇ ਜੀ, ਪਰ ਅੱਖਾਂ ਜਦੋਂ ਆਪਾਂ ਜ਼ੋਰ ਦੀ ਇਹਦੇ 'ਚ ਪਾਣੀ ਵੱਜੇਗਾ ਤੇ ਉਹਦੇ ਨਾਲ ਇੰਜਰੀ ਵੀ ਹੋ ਸਕਦੀ ਆ।
ਕਈ ਵਾਰ ਐਕਸੀਡੈਂਟ ਹੋ ਜਾਂਦਾ ਜੀ ਕੋਈ, ਉਹ ਲੇਸਿਕ ਕਰਾਉਣ ਦਾ ਬੜਾ ਰਿਵਾਜ ਚੱਲਿਆ ਹੋਇਆ ਜੀ। ਉਹ ਕਹਿੰਦੇ ਜੀ ਪਹਿਲਾਂ ਪਹਿਲਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਜਾਂ ਇੱਕ ਸਾਲ ਸਾਡੇ ਠੀਕ ਰਹੀ, ਉਸ ਤੋਂ ਬਾਅਦ ਸਾਡੀ ਨਜ਼ਰ ਹੋਰ ਭੈੜੀ ਹੋ ਗਈ। ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਇੱਕ ਵਾਰੀ ਜਿਹਨੂੰ ਆਈ ਏ, ਉਹਨੂੰ ਜਿੱਥੋਂ ਲੇਸਿਕ ਲੇਜ਼ਰ ਕਰਵਾਇਆ ਉੱਥੇ ਜਾ ਕੇ ਦਿਖਾਉਣਾ ਚਾਹੀਦਾ।
ਠੀਕ ਹੈ।
ਉਸ ਤੋਂ ਬਾਅਦ ਅਗਰ ਉੱਥੇ ਸੋਲਿਊਸ਼ਨ ਨਹੀਂ ਨਿਕਲਦਾ ਤੇ ਆ ਸਕਦਾ ਹੈ। ਅਗਰ ਕਿਸੇ ਦਾ ਹੱਲ ਨਹੀਂ ਹੋਏਗਾ ਤੇ ਉਹ ਤੋਂ ਇੱਕ ਪੈਸਾ ਨਹੀਂ ਲਵਾਂਗੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੀ ਮੁਲਾਕਾਤ ਇੱਕ ਵਾਰ ਮੁੜ ਤੋਂ ਅਸੀਂ ਕਰਵਾਉਣ ਲੱਗੇ ਹਾਂ ਨੈਚੁਰਲ ਵਿਜ਼ਨ ਸੈਂਟਰ, ਪਿੰਡ ਬਾਰਨ, ਸਰਹੰਦ ਪਟਿਆਲਾ ਰੋਡ ਦੇ ਉੱਤੇ ਸਥਿਤ ਡਾਕਟਰ ਵਿਕਰਮਜੀਤ ਵਿਰਕ ਹੋਰਾਂ ਦੇ ਨਾਲ, ਜਿੱਥੇ ਇਹ ਗੱਲ ਮੰਨੀ ਜਾਂਦੀ ਹੈ ਕਿ ਜਿਹੜਾ ਵੀ ਸ਼ਖਸ ਇਸ ਸੈਂਟਰ ਦੇ ਵਿੱਚ ਆ ਗਿਆ, ਚਾਹੇ ਉਹਨਾਂ ਨੂੰ ਅੱਖਾਂ ਦੀ ਕੋਈ ਹੀ ਜਿਹੀ ਵੀ ਪ੍ਰੋਬਲਮ ਹੋਵੇ, ਚਿੱਟੇ ਮੋਤੀ ਨੂੰ ਛੱਡ ਕੇ, ਉਹ ਲਗਭਗ ਲਗਭਗ ਇੱਥੇ ਠੀਕ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਵੇਲੇ ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਨੇ, ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਲੈ ਕੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਬੜੀ ਦੂਰ ਦੂਰ ਤੋਂ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ, ਪਰ ਅੱਜ ਤੁਹਾਨੂੰ ਅਸੀਂ ਕਹਾਣੀ ਹੈ ਜਿਹੜੀ ਉਹ ਸੁਣਵਾਉਣ ਲੱਗੇ ਹਾਂ ਸੱਤ ਸਮੁੰਦਰੋਂ ਪਾਰ ਦੀ, ਤੇ ਜਿਨ੍ਹਾਂ ਨੇ ਭਰੋਸਾ ਕੀਤਾ, ਭਰੋਸਾ ਕਰਨ ਤੋਂ ਬਾਅਦ ਜਦੋਂ ਇੱਥੇ ਆਏ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨਾਲ ਜਿਹੜਾ ਇੱਥੇ ਮਰੀਕਲ ਵਰਗੀ ਚੀਜ਼ ਹੋਈ ਹੈ। ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੋ ਜਿਹੀ ਦਿੱਕਤ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਇਸ ਥਾਂ ਦੇ ਉੱਤੇ ਆਉਣ ਤੋਂ ਬਾਅਦ, ਨੈਚੁਰਲ ਵਿਜ਼ਨ ਸੈਂਟਰ ਆਉਣ ਤੋਂ ਬਾਅਦ ਉਹਨਾਂ ਨਾਲ ਜਾਂ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਉਹ ਕਿਵੇਂ ਚੇਂਜ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ, ਮੈਂ ਜਗਰਾਉਂ ਇਲਾਕੇ ਦਾ ਜੀ।
ਅੱਛਾ ਅੱਛਾ ਜੀ।
ਅਤੇ ਮੇਰੇ 'ਚ ਅੱਖ 'ਚ ਪ੍ਰੋਬਲਮ ਆ ਗਈ ਸੀ ਜੀ।
ਫਿਲਹਾਲ ਇਲਾਕਾ ਕਿਹੜਾ ਜੀ ਤੁਹਾਡਾ?
ਜਗਰਾਉਂ, ਜ਼ਿਲ੍ਹਾ ਲੁਧਿਆਣੇ ਦਾ, ਡਿਸਟ੍ਰਿਕਟ ਜਗਰਾਉਂ 'ਚ ਤਹਿਸੀਲ 'ਚ ਪੈਂਦਾ।
ਅੱਛਾ, ਨਹੀਂ ਫਿਲਹਾਲ ਕਿੱਥੇ ਰਹਿ ਰਹੇ ਹੋ?
ਹੁਣ ਤਾਂ USA 'ਚੋਂ ਆਇਆ ਜੀ।
ਫਿਰ ਤੁਹਾਡਾ ਇਲਾਕਾ ਤਾਂ USA ਹੋਇਆ ਹੁੰਦਾ।
ਚਾਹੇ USA 'ਚ ਹੀ ਹੈ ਜੀ, ਚੱਲ ਹੁਣ ਫਿਰ ਵੀ ਆਪਦਾ ਇਲਾਕਾ ਤਾਂ ਜੀ ਇਹੀ ਰਹਿਣਾ।
ਜੀ ਜੀ, ਕੀ ਬਾਤ ਹੈ।
ਹਾਂਜੀ।
ਅੱਛਾ, ਇਹ ਦੱਸੋ ਜਗਦੇਵ ਜੀ, ਜਦੋਂ ਕੀ ਹੋਇਆ ਸੀ ਤੁਹਾਡੀ ਅੱਖ ਨੂੰ?
ਮੇਰੀ ਅੱਖ 'ਚ ਲਾਲੀ ਅਤੇ ਸੋਜ ਆ ਗਈ ਸੀ ਜੀ। ਡਾਕਟਰ ਤੋਂ ਦਵਾਈ ਦੇ ਤੀ, ਉਹ ਤੋਂ ਬਾਅਦ ਉਤਰ ਗਈ, ਪਰ ਬਹੁਤ ਵੱਡੀ ਪ੍ਰੋਬਲਮ ਆ ਗਈ ਸੀ ਅੱਖ 'ਚ, ਜਿਹਦੇ ਨਾਲ ਮੈਨੂੰ ਦਿਸਣੋਂ ਹਟ ਗਿਆ ਸੀ। ਇਹ ਖੱਬੀ ਅੱਖ ਸੀ।
ਕਿਹੜੀ ਅੱਖ ਸੀ ਜੀ? ਖੱਬੀ ਅੱਖ ਸੀ, ਤਾਂ ਕਾਫੀ ਲਾਲ ਸੀ ਹੈ।
ਹਾਂਜੀ। ਹਾਂਜੀ। ਅਤੇ ਉਹ ਤੋਂ ਬਾਅਦ ਕੀ ਕਹਿੰਦੇ ਆ, ਮੈਂ ਇਹ ਲੁਧਿਆਣੇ ਵੀ ਡਾਕਟਰ ਨੂੰ ਦਿਖਾਇਆ ਜੀ, ਜਗਰਾਉਂ ਵੀ ਦਿਖਾਇਆ ਅਤੇ ਬਾਅਦ USA 'ਚ ਵੀ ਇਹਦੀ ਸਰਜਰੀ ਕਰਾਈ।
ਮਤਲਬ ਗੋਰੇ ਡਾਕਟਰਾਂ ਨੇ ਆਪਣੀ ਵਾਹ ਲਾਈ ਹੋਈ ਸੀ?
ਉਹਨੇ ਲਾਈ ਹੋਈ ਸੀ।
ਪੂਰੀ ਵਾਹ ਲਾਈ?
ਹਾਂਜੀ, ਉਹਨਾਂ ਤੋਂ ਵੀ ਇਲਾਜ ਕਰਾ ਕੇ, ਪਰ ਫਿਰ ਵੀ ਮੇਰਾ ਮਨ ਇੱਥੇ ਨੂੰ ਹੀ ਆਉਣ ਨੂੰ ਕਹਿੰਦਾ ਸੀ ਵੀ ਮੈਂ ਇਹਨਾਂ ਦੇ ਸੈਂਟਰ 'ਚ ਹੀ ਆ ਕੇ ਦਵਾਈ ਪਵਾਵਾਂ, ਜਿਹਦੇ ਨਾਲ ਮੈਨੂੰ ਅੱਜ ਬਹੁਤ ਵਧੀਆ ਜਾਣੀ ਨਤੀਜਾ ਮਿਲਿਆ। ਇਹਨਾਂ ਦੀ ਦਵਾਈ ਨਾਲ ਬਹੁਤ ਵਧੀਆ ਫਾਇਦਾ ਹੋਇਆ ਜੀ।
ਅੱਛਾ, ਤੇ ਗੋਰੇ ਡਾਕਟਰਾਂ ਨੇ ਕੀ ਕਿਹਾ ਸੀ ਸਰਜਰੀ ਕਰਕੇ?
ਉਹਨਾਂ ਦੇ ਬਸ ਮਸ਼ੀਨਾਂ ਨਾਲ ਕਰੀ ਜਾਂਦੇ ਜੀ ਸਰਜਰੀ, ਤੁਹਾਨੂੰ ਪਤਾ ਹੀ ਆ, ਦਵਾਈ ਦੇ ਦਿੰਦੇ ਬਸ।
ਅੱਛਾ, ਤੇ ਤੁਸੀਂ ਕਿਹਾ ਵੀ ਅੱਖ ਨੂੰ ਤਾਂ ਫਰਕ ਨਹੀਂ ਪਿਆ, ਦੱਸਿਆ ਸੀ ਡਾਕਟਰਾਂ ਨੂੰ?
ਹਾਂਜੀ। ਹਾਂਜੀ, ਦੇਖੀ ਜਾਂਦੇ ਸੀ ਟੈਸਟ ਕਰ ਕਰਕੇ 20-20 ਦਿਨਾਂ ਬਾਅਦ ਅਪਾਰਟਮੈਂਟ ਮੇਰੀ ਜਾਂਦੀ ਸੀ ਉੱਧਰ ਹੀ, ਮੈਂ ਤੁਰਿਆ ਫਿਰਦਾ ਰਿਹਾ 6 ਮਹੀਨੇ ਜੀ ਉੱਧਰ।
ਅੱਛਾ, ਕਿਸੇ ਨੂੰ ਸਮਝ ਨਹੀਂ ਲੱਗੀ?
ਹਾਂਜੀ। ਨਹੀਂ ਜੀ, ਕੋਈ ਸਮਝ ਨਹੀਂ ਲੱਗੀ। ਇਹ ਦਵਾਈ ਨੇ ਮੈਨੂੰ ਬਹੁਤ ਵਧੀਆ ਆਰਾਮ ਕਰਿਆ ਜੀ।
ਕੀ ਕੀਤਾ ਇਹਨਾਂ ਨੇ ਫਿਰ, ਡਾਕਟਰ ਸਾਹਿਬ ਨੇ ਕੀ ਕੀਤਾ?
ਇਹਨਾਂ ਨੇ ਬੂੰਦਾਂ ਹੀ ਪਾਈਆਂ ਜੀ, ਹੋਰ ਕੋਈ ਟੀਕਾ ਨਹੀਂ ਲਾਇਆ ਮੇਰੇ, ਕੋਈ ਆਪਰੇਸ਼ਨ ਨਹੀਂ ਕਰਿਆ, ਸਿਰਫ ਬੂੰਦਾਂ ਹੀ ਪਾਈਆਂ।
ਅੱਛਾ ਅੱਛਾ, ਤੇ ਮਤਲਬ ਜਿੱਥੇ ਗੋਰੇ ਫੇਲ, ਉੱਥੇ ਸਾਡਾ ਦੇਸੀ ਡਾਕਟਰ ਪਾਸ।
ਹਾਂਜੀ। ਦੇਸੀ ਡਾਕਟਰ ਸਾਡਾ ਜੀ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਅੱਛਾ, ਇਹ ਕਹਿੰਦੇ ਨੇ ਵੀ 20 ਮਿੰਟਾਂ 'ਚ ਫਰਕ ਪਿਆ, ਤੁਹਾਨੂੰ 20 ਮਿੰਟਾਂ 'ਚ ਫਰਕ ਪਿਆ ਸੀ?
ਹਾਂਜੀ, ਜਦੋਂ ਪਹਿਲੇ ਦਿਨ ਵੀ ਇਹਨਾਂ ਨੇ ਬੂੰਦਾਂ ਪਾਈਆਂ, ਜਦੇ ਮੈਨੂੰ ਦੁਬਾਰੇ ਅੱਖਰ ਅੱਖਰ ਪੜ੍ਹਾਏ ਅਤੇ ਮੈਂ ਪੜ੍ਹੇ। ਉਦੋਂ ਬਾਅਦ ਇਹਨਾਂ ਨੇ ਕਿਹਾ ਵੀ ਅੱਜ ਇੰਨੇ ਪਰਸੈਂਟ ਵਧੀਆ ਤੇਰੀ, ਹੌਲੀ ਵੀ ਹਫ਼ਤੇ ਬਾਅਦ ਹੀ ਮੈਂ ਹੁਣ ਦੁਬਾਰੇ ਫੇਰ ਆ ਗਿਆ ਜੀ। ਅੱਜ ਇੱਦੋਂ ਵੀ ਵੱਧ ਗਈ ਹੈ ਜੀ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਇੱਥੇ ਆ ਕੇ ਡਾਕਟਰ ਸਾਹਿਬ ਨੂੰ ਚੈੱਕ ਕਰਾਇਆ, ਕੁਰਸੀ ਤੇ ਬੈਠੇ ਸੀ, ਤੁਹਾਡੇ ਕੋਲ ਅੱਖਰ ਉਹਨਾਂ ਨੇ ਹਮੇਸ਼ਾ ਹਰੇਕ ਤੋਂ ਪੜ੍ਹਾਉਂਦੇ ਨੇ, ਪਹਿਲਾਂ ਜਦੋਂ ਬੂੰਦਾਂ ਪਾਉਣ ਤੋਂ ਪਹਿਲਾਂ ਅੱਖਾਂ 'ਚ ਅੱਖਰ ਪੜ੍ਹੇ ਜਾਂਦੇ ਸੀ?
ਹਾਂਜੀ ਹਾਂਜੀ। ਨਹੀਂ ਜੀ, ਬਿਲਕੁਲ ਉੱਧਰਲੀ ਅੱਖ ਤੋਂ ਦੀਂਦਾ ਨਹੀਂ ਸੀ ਜੀ ਮੈਨੂੰ।
ਮਤਲਬ ਖੱਬੀ ਅੱਖ ਤੋਂ ਬਿਲਕੁਲ ਬਿਲਕੁਲ ਹੀ ਬਲਾਈਂਡ ਸੀ।
ਨਹੀਂ, ਬਿਲਕੁਲ ਨਹੀਂ, ਹਨੇਰਾ ਪਿਆ ਸੀ ਜੀ ਜਮਾਂ। ਹਾਂਜੀ।
ਤੇ ਉੱਥੇ ਕੰਮ ਕੀ ਕਰਦੇ ਹੋ ਅਮਰੀਕਾ 'ਚ ਫਿਰ?
ਪਹਿਲਾਂ ਤਾਂ ਜੀ ਮੈਂ ਇੱਧਰ ਵੀ ਡਰਾਈਵਰੀ ਕਰਦਾ ਸੀ, ਉੱਥੇ ਵੀ ਡਰਾਈਵਰੀ ਲਾਇਸੈਂਸ ਬਣਾਇਆ ਸੀ। ਬਾਅਦ ਫਿਰ ਹਾਰ ਕੇ ਮੈਂ ਇੱਕ ਰੈਸਟੋਰੈਂਟ 'ਤੇ ਕੰਮ ਕਰਨ ਲੱਗਿਆ ਜੀ। ਹਾਂਜੀ, ਅੱਖ ਕਾਰਨ ਜੀ।
ਮਤਲਬ ਅੱਖ ਕਾਰਨ? ਮਤਲਬ ਡਰਾਈਵਿੰਗ ਲਾਇਸੈਂਸ ਤੇ ਵੀ ਬੜਾ ਪੈਸਾ ਲੱਗ ਜਾਂਦਾ ਜੀ ਉਧਰ ਤੇ।
ਲੱਗ ਜਾਂਦਾ ਜੀ, ਫਿਰ ਹੁਣ ਕਰੀਏ ਕੀ, ਪ੍ਰੋਬਲਮ ਹੀ ਇਹੀ ਆ ਗਈ ਜੀ।
ਅੱਛਾ, ਤੇ ਹੁਣ ਫਿਰ ਤੁਹਾਨੂੰ ਲੱਗਦਾ ਵੀ ਉਮੀਦ ਬੰਨੀ ਹੈ ਤੁਹਾਡੀ ਵੀ ਹਾਂ ਜਦੋਂ ਠੀਕ ਹੋ ਗਿਆ ਫਿਰ ਲਾਇਸੈਂਸ ਤਾਂ ਹੈਗਾ ਹੀ ਆਪਣੇ ਕੋਲ?
ਹਾਂਜੀ। ਹੁਣ ਜੀ, ਹੁਣ ਉਮੀਦ ਮੰਨੀ ਆ ਜੀ ਮੈਨੂੰ, ਹੁਣ ਬਹੁਤ ਅੱਗੇ ਨਾਲੋਂ ਦੀਂਦਾ ਵਾ। ਮੈਂ ਕੋਈ ਮੋਟਰਸਾਈਕਲ, ਕਾਰ ਕੁਛ ਵੀ ਚਲਾ ਸਕਦਾ। ਨਹੀਂ ਮੈਨੂੰ ਆਪਦੇ ਆਪ ਡਰ ਲੱਗੀ ਜਾਂਦਾ ਜੀ।
ਕੌਨਫੀਡੈਂਸ ਵੀ ਲੋ ਹੋ ਜਾਂਦਾ ਹੈ।
ਹਾਂਜੀ ਹਾਂਜੀ, ਡਰ ਲੱਗ, ਹਾਂਜੀ।
ਜੀ ਜੀ। ਅੱਛਾ, ਤੇ ਫਿਰ ਜਦੋਂ ਤੁਸੀਂ ਇੱਥੇ ਆਏ, ਬੂੰਦਾਂ ਪਈਆਂ, ਤੁਸੀਂ ਕਿਹਾ ਵੀ 20 ਮਿੰਟ 'ਚ ਕਿੰਨੇ ਪਰਸੈਂਟ ਤੁਹਾਨੂੰ ਫਰਕ ਪੈ ਗਿਆ?
ਇਹਨਾਂ ਦੇ ਪਹਿਲੇ ਦਿਨ ਹੀ ਜੀ 30-35% 'ਤੇ ਚਲੇ ਗਏ ਸੀ ਮੇਰੇ ਪਹਿਲੇ ਦਿਨ ਹੀ, ਜਦੋਂ ਦੋ ਵਾਰਾਂ ਬੂੰਦਾਂ ਪਾਈਆਂ ਇਹਨਾਂ ਨੇ ਮੈਨੂੰ ਇੱਥੇ। ਉਦੋਂ ਬਾਅਦ ਹਫ਼ਤੇ ਬਾਅਦ ਇਹਨਾਂ ਨੇ ਫਿਰ ਬੁਲਾਇਆ।
ਅੱਛਾ, ਯਕੀਨ ਹੁੰਦਾ ਸੀ ਵੀ ਯਾਰ ਇਸ ਤਰ੍ਹਾਂ ਹੋ ਸਕਦਾ ਹੈ ਵੀਡੀਓ ਦੇਖ ਕੇ? ਕਿਉਂਕਿ ਵੀਡੀਓ ਤਾਂ ਬਹੁਤ ਜ਼ਿਆਦਾ ਚੱਲਦੀਆਂ ਨੇ ਜੀ ਅੱਜ ਕੱਲ੍ਹ।
ਜੀ ਇਹਨਾਂ ਨੇ ਦੁਬਾਰੇ ਮੇਰੇ ਇੱਥੋਂ ਵੀ ਦੁਬਾਰੇ ਰਿਪੋਰਟਾਂ ਕਰਾ ਕੇ ਫਿਰ ਮੇਰਾ ਇਲਾਜ ਕਰਨਾ ਸ਼ੁਰੂ ਕਰਿਆ ਇਹਨਾਂ ਨੇ, ਵੀ ਜਾਂ ਕੀ ਕਹਿੰਦੇ ਆ ਜਾਂ ਸਾਡੀ ਵੀ ਕੀ ਕਹਿੰਦੇ ਆ ਸਹਿਦੀ ਹੋਊ ਬਣਾਉਣ 'ਤੇ ਵੀ, ਜਾਂ ਸਾਡੀ ਨਾ ਹੋਊ।
ਅੱਛਾ,
ਬਸ ਉਹਦੇ ਨਾਲ ਸਹੀ ਹੋਇਆ ਜੀ, ਮੇਰਾ ਨਤੀਜਾ ਬਹੁਤ ਵਧੀਆ ਨਿਕਲਿਆ।
ਵਧੀਆ ਨਿਕਲਿਆ।
ਹਾਂਜੀ।
ਅੱਛਾ, ਜਦੋਂ ਅੱਖਾਂ ਦੀ ਪ੍ਰੋਬਲਮ ਹੋ ਜਾਂਦੀ ਹੈ, ਬੱਚਿਆਂ ਨੂੰ ਵੀ ਬੜੀ ਟੈਨਸ਼ਨ ਹੋ ਜਾਂਦੀ ਹੈ। ਕਿੰਨੇ ਟਾਈਮ ਮਤਲਬ ਤੁਹਾਨੂੰ ਇਹ ਲੱਗ ਗਿਆ ਸਾਰੇ ਪ੍ਰੋਸੈਸ 'ਚ, ਮਤਲਬ ਬਲਾਈਂਡ ਹੋਣ ਤੋਂ ਲੈ ਕੇ ਹੁਣ ਬਿਲਕੁਲ ਫਿਰ ਦੁਬਾਰਾ ਤੋਂ ਠੀਕ ਹੋਣ ਤੱਕ ਦਾ ਜਿਹੜਾ ਸਫ਼ਰ ਹੈ ਤੁਹਾਡਾ ਸ਼ੁਰੂ?
3 ਸਾਲ, 3 ਸਾਲ ਲੰਘ ਗਏ ਜੀ ਮੇਰੇ, 3 ਸਾਲ ਦਾ ਸਫ਼ਰ ਲੰਘ ਗਿਆ ਜੀ ਮੇਰਾ ਇਸ ਕੰਮ 'ਚ।
ਫਿਰ ਤੇ ਤੁਸੀਂ ਇਹ ਸਮਝੋ ਵੀ ਅੱਖ ਦੀ ਤਾਂ ਤੁਹਾਨੂੰ ਪੂਰੀ ਤਰ੍ਹਾਂ ਨੌਲੇਜ ਹੋ ਗਈ ਹੋਊਗੀ।
ਹਾਂਜੀ, ਪੂਰਾ ਸਾਰੇ ਦਵਾਈ ਦਵੂਈ ਆਪ ਹੀ ਪਾਉਣਾ ਜੀ, ਕਿਹੜਾ ਰੋਜ਼ ਬੱਚਿਆਂ ਨੇ ਹੀ ਪਾਉਣੀ ਆ।
ਅੱਛਾ,
ਹਾਂਜੀ, ਫਿਰ ਆਪ ਹੀ ਜੀ।
ਓਕੇ,
ਹੁਣ ਬਹੁਤ ਵਧੀਆ ਜੀ ਇਹਨਾਂ ਦੇ ਆਊ। ਆਪਾਂ ਤਾਂ ਇਹੀ ਗੱਲ ਕਹਿੰਦੇ ਵੀ ਇਹ ਡਾਕਟਰ ਤਾਂ ਬਹੁਤ ਵਧੀਆ ਦਵਾਈ ਹੈ ਜੀ। ਆਪਦੇ ਬੱਚਿਆਂ ਦੀ ਵੀ ਕਿਸੇ ਦੀ ਨਿਗਾਹ ਘਟਦੀ ਹੈ ਤਾਂ ਇੱਥੇ ਲੈ ਕੇ ਆਵੋ ਪਹਿਲਾਂ ਹੋਰ ਅੰਗਰੇਜ਼ੀ ਦਵਾਈਆਂ ਨਾਲੋਂ। ਹਾਂਜੀ।
ਠੀਕ ਹੈ। ਤੇ ਬੱਚਿਆਂ ਨੂੰ ਦੱਸਿਆ ਫਿਰ ਤੁਸੀਂ? ਤੁਹਾਡੇ ਬੱਚੇ ਸਾਰੇ ਬਾਹਰ ਹੀ ਸੈਟਲ ਨੇ?
ਸਾਡੇ ਤਾਂ ਦੋ ਬੱਚੇ ਬਾਹਰ ਆ ਜੀ, ਦੋ ਇੱਧਰ ਆ ਜੀ। ਹਾਂਜੀ।
ਅੱਛਾ, ਤੇ ਫਿਰ ਜਦੋਂ ਅੱਖ ਦੀ ਪ੍ਰੋਬਲਮ ਹੋਈ, ਘਰ 'ਚ ਟੈਨਸ਼ਨ ਵੀ ਬੜੀ ਪਈ ਹੋਊ?
ਟੈਨਸ਼ਨ ਤਾਂ ਸਾਰਾ ਕੰਮ ਹੀ ਖੜ੍ਹ ਜਾਂਦਾ ਜੀ ਆਪਦਾ ਮੁੱਢ ਮੇਨ ਬੰਦੇ ਤੋਂ ਬਿਨਾਂ ਸਾਰਾ ਕੰਮ ਹੀ ਖੜ੍ਹ ਜਾਂਦਾ।
ਫਿਰ ਬੱਚੇ ਕੀ ਕਹਿੰਦੇ ਸੀ?
ਬੱਚੇ ਕਹਿੰਦੇ ਵੀ ਜਿੱਥੋਂ ਜੀ ਕਰੇ ਇਲਾਜ ਕਰਾਉਣਾ, ਜੇ ਨਵੀਂ ਪੈਂਦੀ ਅੱਖ ਨਵੀਂ ਵੀ ਪਵਾਵਾਂਗੇ, ਪਰ ਨਹੀਂ ਪੈਂਦੀ। ਗੱਲ ਤਾਂ ਇਹੀ ਹੈ ਜੀ।
ਅੱਛਾ, ਮਤਲਬ ਤੁਸੀਂ ਇਹ ਸੀ ਵੀ ਅੱਖ ਨਵੀਂ ਪਵਾਉਣ ਨੂੰ ਫਿਰਦੇ ਸੀ ਵੀ ਜੇ ਨਵੀਂ ਪੈ ਗਈ ਤਾਂ ਨਵੀਂ ਵੀ ਪਵਾ ਦਾਂਗੇ।
ਪਵਾ ਦਾਂਗੇ ਕਹਿੰਦੇ ਜੀ ਜਾਏ, ਪਰ ਨਹੀਂ, ਡਾਕਟਰ ਕਹਿੰਦੇ ਪੈਣੀ ਨਹੀਂ, ਇਹੀ ਵਧੂਗੀ। ਇਹਨਾਂ ਨੇ ਤਾਂ ਪੂਰੀ ਹੀ ਮੈਨੂੰ ਸਹਿਦੀ ਦੇਤੀ ਵੀ ਹਾਂ ਬਸ ਤੇਰੀ ਇਹ ਦਵਾਈ ਨਾਲ ਸੈੱਟ ਆ।
ਸੈੱਟ ਆ ਜਾਣੀ।
ਹਾਂਜੀ।
ਅੱਛਾ, ਜਿਹੜੇ ਲੋਕ ਤੁਹਾਡੇ ਵਰਗੇ ਨੇ, ਤੁਹਾਡੀ ਉਮਰ ਦੇ ਨੇ, ਇਸ ਵੇਲੇ ਕੰਮ ਕਰਨਾ ਚਾਹੁੰਦੇ ਨੇ ਪਰ ਅੱਖਾਂ ਮੂਹਰੇ ਹਾਰ ਜਾਂਦੇ ਨੇ, ਉਹ ਕਹਿੰਦੇ ਵੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ, ਚਾਹੇ ਸਾਡੀ ਸਾਹ ਤੱਕ, ਜਦ ਤੱਕ ਸਾਹ ਨਾਲ ਸਾਹ ਹੈ, ਅਸੀਂ ਜਵਾਕਾਂ ਮੂਹਰੇ ਹੱਥ ਨਹੀਂ ਅੱਡਣੇ, ਜਵਾਕਾਂ ਕੋਲੋਂ ਅਸੀਂ ਮੰਗਣਾ ਕੁਝ ਨਹੀਂ, ਤੇ ਪਰ ਅੱਖਾਂ ਮੂਹਰੇ ਹਾਰ ਜਾਂਦੇ ਨੇ, ਉਹਨਾਂ ਨੂੰ ਤੁਹਾਡਾ ਸੁਨੇਹਾ ਕੀ ਹੈ?
ਹਾਰ ਜਾਂਦੇ। ਉਹਨਾਂ ਨੂੰ ਸੁਨੇਹਾ ਇਹੀ ਹੈ ਵੀ ਇੱਕ ਵਾਰਾਂ ਜ਼ਰੂਰ ਇਹਨਾਂ ਨੂੰ ਆ ਕੇ ਦਿਖਾਵੋ ਆਪਦੀਆਂ ਅੱਖਾਂ ਤੇ ਜਿਹੜਾ ਤੁਹਾਡਾ ਜ਼ਿੰਦਗੀ ਭਰ ਦਾ ਇਹ ਕਰ ਦੇਣਗੇ ਹੱਲ। ਹਾਂਜੀ, ਹੋਰ ਹਾਂਜੀ, ਕਰ ਦੇਣਗੇ ਬੂੰਦਾਂ ਨਾਲ ਹੀ, ਦੋ ਇਹੀ ਕੰਮ ਆ ਜੀ।
20 ਮਿੰਟਾਂ 'ਚ? ਜੀ ਜੀ ਜੀ। ਅੱਛਾ, ਤੇ ਇੱਕ ਆਖਰ ਦੇ ਵਿੱਚ ਇਹ ਸਵਾਲ, ਹੁਣ ਡਾਕਟਰ ਸਾਹਿਬ ਕੀ ਕਹਿੰਦੇ ਨੇ ਵੀ ਕਿੰਨੇ ਟਾਈਮ ਤੱਕ ਜਿਹੜਾ ਤੁਹਾਡੀ ਅੱਖ ਹੈਗੀ ਹੈ, ਖੱਬੀ ਅੱਖ, ਇਹ ਪ੍ਰੋਪਰ 100 ਦੀ 100% ਨਿਗਾਹ ਹੋ ਜੂਗੀ?
ਇਹ ਤਾਂ ਕਹਿੰਦੇ ਜੀ ਦਵਾਈ ਪਾਈ ਚੱਲ ਵੀ ਫਿਰ ਸਾਨੂੰ ਦੁਬਾਰੇ ਆਇਆ, ਜਦੋਂ ਛੁੱਟੀ ਆਇਆ ਦਿਖਾ ਜੀ, ਇਹਨਾਂ ਨੇ ਇਹ ਗੱਲ ਕਹੀ।
ਹੁਣ ਤੁਸੀਂ ਵਾਪਸ ਅਮਰੀਕਾ ਜਾਣਾ?
ਹੁਣ ਫੇਰ ਜਾਣਾ ਜੀ, ਹਾਂਜੀ।
ਅੱਛਾ, ਫਿਰ ਬੱਚਿਆਂ ਨੂੰ ਦੱਸਿਆ ਜਦੋਂ ਤੁਹਾਡੀ ਅੱਖ ਇੱਥੇ ਠੀਕ ਹੋਈ 35-40%? ਅਮਰੀਕਾ ਵਾਲੇ ਕਈ ਵਾਰ ਯਕੀਨ ਨਹੀਂ ਕਰਦੇ।
ਬੱਚੇ ਇੱਥੇ ਦੇਖੀ ਗਏ ਆ ਵੀ ਹੁਣ ਇਹ ਪੜ੍ਹੀ ਜਾਂਦਾ ਅੱਖਰ, ਗੱਲ ਤਾਂ ਇੱਥੋਂ ਹੀ ਬੱਚੇ ਵੀ ਮਗਰੀ ਖੜੇ ਦੇਖੀ ਜਾਂਦੇ ਆ।
ਅੱਛਾ, ਨਾਲ ਆਏ ਹੋਏ ਨੇ, ਠੀਕ ਹੈ।
ਹਾਂਜੀ, ਨਾਲ ਆਏ ਹੋਏ ਨੇ ਵੀ ਇੱਥੇ ਦੇਖੀ ਗਏ ਵੀ ਬੱਚੇ ਪੜ੍ਹੀ ਜਾਂਦਾ ਵਾ ਡੈਡੀ ਅੱਖਰ। ਹੁਣ ਉਹ ਤੋਂ ਮੈਨੂੰ ਵੀ ਵਿਸ਼ਵਾਸ ਹੈ ਜੀ, ਬੱਚਿਆਂ ਨੂੰ ਵੀ ਵਿਸ਼ਵਾਸ। ਹਾਂਜੀ
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਡਾਕਟਰ ਸਾਹਿਬ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਕੀ ਇਸ਼ੂ, ਕੀ ਦਿੱਕਤ ਹੋਈ ਸੀ ਔਰ ਫਿਰ ਇਹਨਾਂ ਦਾ ਟ੍ਰੀਟਮੈਂਟ ਕਰਨ 'ਚ ਕਿੰਨਾ ਕੁ ਟਾਈਮ ਉਹਨਾਂ ਨੂੰ ਲੱਗਿਆ। ਸਾਡੇ ਨਾਲ ਨੇ ਡਾਕਟਰ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਦੇ ਉੱਤੇ ਜੀ।
ਧੰਨਵਾਦ ਜੀ ਬਹੁਤ ਬਹੁਤ।
ਅੱਛਾ, ਇਹ ਦੱਸੋ ਵੀ ਅਮਰੀਕਾ ਵਾਲੇ ਭਾਈ ਸਾਹਿਬ ਜਗਦੇਵ ਜੀ ਤੁਹਾਡੇ ਕੋਲ ਆਏ ਸੀ, ਉਹ ਕਹਿੰਦੇ ਵੀ ਗੋਰਿਆਂ ਨੇ ਵੀ ਤੇ ਸਾਡੇ ਮੁਲਕ ਵਾਲਿਆਂ ਨੇ ਵੀ ਬੜੀਆਂ ਕੋਸ਼ਿਸ਼ਾਂ ਕੀਤੀਆਂ, ਗੋਰਿਆਂ ਨੇ ਤਾਂ ਕਹਿਤਾ ਜੀ ਹੁਣ ਤੁਹਾਡੀਆਂ ਅੱਖਾਂ ਰੱਬ ਦੇ ਹਵਾਲੇ, ਦਵਾਈ ਹੈ ਪਾਈ ਜਾਓ, ਜੇ ਨਿਗਾਹ ਵਾਪਸ ਆ ਗਈ ਠੀਕ ਹੈ, ਅਸੀਂ ਤਾਂ ਆਪਰੇਸ਼ਨ ਵੀ ਕਰਤਾ, ਆਪਰੇਸ਼ਨ ਨਾਲ ਵੀ ਕੁਝ ਨਹੀਂ ਹੋਇਆ। ਤੁਸੀਂ ਇਸ ਤਰ੍ਹਾਂ ਦਾ ਕੀ ਕੀਤਾ ਇਹਨਾਂ ਨੂੰ, ਤੁਹਾਡੀ ਕੀ ਗੱਲ ਸਮਝ ਆਈ, ਕੀ ਪ੍ਰੋਬਲਮ ਸੀ ਇਹਨਾਂ ਨੂੰ?
ਇਹਨਾਂ ਦੇ ਗਲੂਕੋਮਾ ਦੀ ਪ੍ਰੋਬਲਮ ਹੈ। 2022 ਦੇ ਵਿੱਚ ਇਹਨਾਂ ਨੂੰ ਕਾਲੇ ਮੋਤੀ ਦੀ ਸ਼ਿਕਾਇਤ ਹੋ ਗਈ ਸੀ।
ਅੱਛਾ, ਗਲੂਕੋਮਾ ਹੋਇਆ, ਠੀਕ ਹੈ,
ਹਾਂਜੀ ਹਾਂ, ਉਹਦੇ ਨਾਲ ਇੱਕ ਅੱਖ ਤਾਂ ਬਿਲਕੁਲ 2022 ਤੋਂ ਡੈੱਡ ਸੀ ਉਹਨਾਂ ਦੀ ਅੱਖ।
ਠੀਕ ਹੈ, ਕਹਿੰਦੇ ਸੀ 3 ਸਾਲ ਹੋ ਗਏ ਨੇ ਜੀ।
ਹਾਂਜੀ ਹਾਂ, ਤੇ ਇੱਕ ਅੱਖ ਉਹਨਾਂ ਦੀ ਬਿਲਕੁਲ ਸਹੀ ਆ, ਜਿਹੜੀ ਸਹੀ ਸੀ ਉਹਦੇ ਕਾਰਨ ਫਿਰ ਵੀ ਸਿਰ 'ਚ ਦਰਦ ਰਹਿੰਦਾ ਸੀ।
ਠੀਕ ਹੈ, ਹੂੰ ਹੂੰ, ਅੱਛਾ, ਠੀਕ ਹੈ,
ਠੀਕ ਹੈ ਜੀ, ਉਹ ਨੇਚਰਲੀ ਇਹ ਥੋੜ੍ਹਾ ਬਹੁਤਾ ਹੋ ਜਾਂਦਾ, ਜਿਹਨੂੰ ਗਲੂਕੋਮਾ ਸਿਰ 'ਚ ਦਰਦ ਹੋ ਸਕਦਾ ਅਤੇ ਕਈਆਂ ਦੇ ਨਹੀਂ ਵੀ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਜਿਹੜੀ ਉਹਨਾਂ ਦੀ ਬੰਦ ਅੱਖ ਸੀ ਉਹ ਅੱਜ ਤੋਂ ਹਫ਼ਤਾ ਪਹਿਲਾਂ ਆਏ ਸੀ ਆਪਣੇ ਕੋਲ ਜੀ, 7 ਦਿਨਾਂ ਦੇ ਵਿੱਚ।
ਅੱਛਾ, ਮਤਲਬ 7 ਦਿਨਾਂ 'ਚ?
ਉਹ ਤੁਹਾਨੂੰ ਮਿਲਾ ਦਿੰਦਾ ਸ਼ਾਇਦ।
ਜੀ ਜੀ, ਅਸੀਂ ਗੱਲ ਕੀਤੀ ਹੈ ਉਹਨਾਂ ਨਾਲ, ਜਗਦੇਵ ਜੀ ਉਹਨਾਂ ਨਾਲ ਬੈਠੇ ਨੇ। ਸੋ ਡਾਕਟਰ ਸਾਹਿਬ ਦੇ ਸਾਹਮਣੇ ਹੀ ਅਸੀਂ ਗੱਲਬਾਤ ਕਰਵਾਉਂਦੇ ਹਾਂ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਰਿਪੋਰਟਾਂ 'ਚ ਥੋੜ੍ਹੀ ਜਿਹੀ ਸਾਨੂੰ ਟੈਕਨੀਕਲੀ ਜ਼ਰੂਰ ਸਮਝਾ ਦਿਓ।
ਟੈਕਨੀਕਲੀ ਇਹ ਹੈ ਜੀ, ਇਹਨਾਂ ਦੀ ਜਿਹੜੀ ਰਾਈਟ ਅੱਖ ਬਿਲਕੁਲ ਬਲਾਈਂਡ ਸੀ, ਰਾਈਟ, ਅਤੇ ਜਿਹੜੀ ਲੈਫਟ 'ਚ ਉਹ ਬਿਲਕੁਲ ਸਹੀ ਸੀ, 100% ਸਹੀ ਸੀ।
ਅੱਛਾ, ਰਾਈਟਸ, ਠੀਕ ਹੈ, ਠੀਕ ਹੈ।
ਉਹਦੇ ਕਾਰਨ ਜੋ ਸਿਰ 'ਚ ਦਰਦ ਹੁੰਦਾ ਸੀ ਗਲੂਕੋਮਾ ਦੇ ਕਾਰਨ, ਉਹ ਬਿਲਕੁਲ ਦਰਦ ਬੰਦ ਹੋ ਗਿਆ। ਦੂਜੀ ਜਿਹੜੀ ਅੱਖ ਬਿਲਕੁਲ ਡੈੱਡ ਸੀ ਉਹ 30% ਇਹਨਾਂ ਨੂੰ ਦਿਸਣ ਲੱਗ ਗਿਆ।
ਪਹਿਲੇ ਵਾਰੀ?
16 ਤਰੀਕ ਨੂੰ ਆਏ ਸੀ ਜੀ, ਹਫ਼ਤੇ ਦੇ ਵਿੱਚ ਵਿੱਚ।
ਅੱਛਾ, ਇਹ ਤਾਂ ਕਹਿੰਦੇ ਜੀ ਸਰ ਪਹਿਲੀ ਦਿਨ ਜਿਸ ਦਿਨ ਮੈਂ ਆਇਆ 30-35% ਮੈਨੂੰ ਵਿਖਣ ਲੱਗ ਗਿਆ ਸੀ।
ਹਾਂ, ਪਹਿਲੇ ਦਿਨ ਜਾਣੀ ਸ਼ੁਰੂ ਹੋ ਗਿਆ ਦੇਖਣਾ, ਪਰ ਮੇਰੇ ਹਿਸਾਬ ਨਾਲ ਉਹ ਨਹੀਂ ਜਿਹੜਾ ਇਹ ਦੱਸ ਰਿਹਾ, ਇਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ।
ਅੱਛਾ ਅੱਛਾ ਜੀ,
ਪਰ ਮੈਂ ਆਪਦੇ ਤਾਂ ਜਿਵੇਂ ਆਪਾਂ ਟੈਕਨੀਕਲੀ ਗੱਲ ਨਾ ਦੱਸ ਸਕਦੇ ਨਾ, ਜਿਵੇਂ 6/36 ਹੋ ਗਿਆ, ਜਿਹਨੂੰ ਬਿਲਕੁਲ ਬਲਾਈਂਡ ਹੋਵੇ ਬੰਦਾ, 6/36 ਹੁੰਦਾ, 30-35% ਨਜ਼ਰ ਆ ਜਾਂਦੀ ਉਹਨਾਂ ਦੀ, ਤੇ ਆ ਗਈ ਇਹਨਾਂ ਦੀ।
ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ,
ਇਹ ਸਾਹਮਣੇ ਖੜੇ, ਪੁੱਛ ਸਕਦੇ।
ਕੀ ਬਾਤ ਹੈ। ਠੀਕ ਕਹਿ ਰਹੇ ਨੇ ਜੀ ਡਾਕਟਰ ਸਾਹਿਬ?
ਹਾਂਜੀ, thank you ਜੀ। ਇਹਨਾਂ ਦਾ ਇਹੀ ਹੈ, ਪਰਮਾਤਮਾ ਅੱਗੇ ਸਾਰਿਆਂ ਨੂੰ ਅਰਦਾਸ ਕਰਦੇ ਹਾਂ ਵੀ ਰਿੱਕ ਦੀ ਹੋਈ ਨਿਗਾਹ ਬਣੇ ਜੀ। ਇਹਨਾਂ ਦੀ ਦਵਾਈ ਬਹੁਤ ਵਧੀਆ ਜੀ।
ਨਾਲ ਇਹਨਾਂ ਦੀ ਬੇਟੀ ਵੀ ਆਈ ਹੋਈ ਆ, ਵੀ ਉਹਨਾਂ ਨੂੰ ਵੀ ਪੁੱਛ ਸਕਦੇ ਵੀ ਕੀ ਹਾਲਾਤ ਸੀ।
ਅੱਛਾ ਜੀ,
ਉਹ ਲੈ ਕੇ ਆਏ ਇਹਨਾਂ ਨੂੰ USA ਤੋਂ, ਠੀਕ ਹੈ ਜੀ।
ਜੀ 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 ਜੀ,
ਤੇ ਇਹ ਕਹਿੰਦੇ ਵੀ ਇਦਾਂ ਕਰਕੇ, ਮੈਂ ਕਿਹਾ ਚਲੋ ਆਪਾਂ ਕਹਿੰਦੇ, ਮੈਂ ਕਿਹਾ ਇੱਕੋ ਦੇ ਹੀ ਅਸੀਂ ਕੋਸ਼ਿਸ਼ ਕਰਾਂਗੇ, ਜੇ ਵਾਹਿਗੁਰੂ ਚਾਹਿਆ ਤੇ ਇਸ ਤੋਂ ਵਧੀਆ ਹੋਊਗੀ।
ਠੀਕ ਹੈ ਠੀਕ ਹੈ
ਤੇ ਸਾਡੀ ਕੋਸ਼ਿਸ਼ ਨੂੰ ਵਾਹਿਗੁਰੂ ਨੇ ਕਿਰਪਾ ਕੀਤੀ, ਭਾਗ ਲਾਇਆ, ਤੇ ਬਿਲਕੁਲ ਬਹੁਤ ਖੁਸ਼ੀ ਜ਼ਿਆਦਾ ਇਸ ਗੱਲ ਦੀ ਸਾਨੂੰ।
ਜੀ ਜੀ। ਅੱਛਾ ਡਾਕਟਰ ਸਾਹਿਬ, ਕਿਹੜੇ ਕਿਹੜੀਆਂ ਦਿੱਕਤਾਂ ਤੁਹਾਡੇ ਕੋਲ ਹੱਲ ਹੋ ਜਾਂਦੀਆਂ ਨੇ ਇੱਥੇ, ਜਿਹੜੇ ਲੋਕ ਪਹਿਲੀ ਵਾਰ ਤੁਹਾਡੀ ਵੀਡੀਓ ਦੇਖ ਰਹੇ ਨੇ, ਪਹਿਲੀ ਵਾਰ ਜਗਦੇਵ ਜੀ ਦੇ ਜ਼ਰੀਏ ਸਾਡੇ ਨਾਲ ਜੁੜਨ ਵਾਲੇ ਨੇ?
ਸਿਰਫ ਕੈਟਰੈਕਟ ਵਾਲਾ ਨਾ ਆਵੇ ਜੀ, ਚਿੱਟਾ ਮੋਤੀਆ, ਸਫੇਦ ਮੋਤੀਆ, ਹਾਂਜੀ ਹਾਂ, ਜਿਹਨੂੰ ਹਿੰਦੀ ਵਾਲੇ ਧੌਲਾ ਮੋਤੀਆ ਵੀ ਬੋਲ ਦਿੱਤੇ ਆ, ਠੀਕ ਹੈ ਜੀ, ਉਹ ਨਾ ਆਵੇ ਆਉਣ।
ਉਹ ਕੀ ਹੁੰਦਾ ਜੀ? ਚਿੱਟਾ ਮੋਤੀਆ, ਠੀਕ ਹੈ ਠੀਕ ਹੈ,
ਬਾਕੀ ਕੋਈ ਵੀ ਪ੍ਰੋਬਲਮ ਅਗਰ ਕਿਤੋਂ ਸੋਲਵ ਨਹੀਂ ਹੋ ਰਹੀ, ਜਿਵੇਂ ਕਿ ਕਾਲਾ ਮੋਤੀਆ ਹੋ ਗਿਆ, ਪਰਦੇ ਕਮਜ਼ੋਰ ਨੇ, ਠੀਕ ਹੈ ਜੀ, ਪਰਦੇ ਦਾ ਆਪਰੇਸ਼ਨ ਹੋ ਚੁੱਕਾ ਹੈ, ਉਸ ਤੋਂ ਬਾਅਦ ਨਿਗਾਹ ਨਹੀਂ ਬਣਦੀ।
ਜਿਵੇਂ ਕਿ? ਠੀਕ ਹੈ, ਹੋਰ ਜੀ? ਠੀਕ ਹੈ
ਇਹ ਨਹੀਂ ਵੀ ਹਰ ਇੱਕ ਤਾਂ ਠੀਕ ਹੋਣਾ ਨਹੀਂ ਜੀ, ਤਕਰੀਬਨ ਤਕਰੀਬਨ ਸਾਰੇ ਪੇਸ਼ੈਂਟ ਬਹੁਤ ਠੀਕ ਹੋ ਜਾਂਦੇ ਆ।
ਠੀਕ ਹੈ, ਠੀਕ ਹੈ।
ਤੇ ਜਿਹੜਾ ਪਰਦਾ ਉਖੜਿਆ ਹੋਵੇ ਉਹ ਸਾਡੇ ਕੋਲ ਆਉਣ ਦੀ ਕੋਈ ਜ਼ਰੂਰਤ ਨਹੀਂ, ਜਾਂ ਪਰਦਾ ਉਹਦਾ ਫਟਿਆ ਹੋਵੇ।
ਕਈ ਵਾਰ ਗੈਪ ਆ ਜਾਂਦਾ ਜੀ ਪਰਦੇ 'ਚ।
ਗੈਪ ਆ ਜਾਂਦਾ, ਜਿਹਨੇ ਸਵੈਲਿੰਗ ਆ ਗਈ, ਉਹ ਤਾਂ ਬਹੁਤ ਵਧੀਆ ਰਿਜ਼ਲਟ, ਜਿਵੇਂ ਇੰਜੈਕਸ਼ਨ ਲੱਗਦੇ ਆ, ਇੰਜੈਕਸ਼ਨ ਵਾਲਿਆਂ ਦੇ ਮਰੀਜ਼ ਕਈ ਬਹੁਤ ਵਧੀਆ ਹੋ ਜਾਂਦੇ ਆ, ਉਹ ਆ ਸਕਦੇ ਆ।
ਹਾਂਜੀ, ਠੀਕ ਹੈ ਠੀਕ ਹੈ,
ਅਗਰ ਤੁਹਾਨੂੰ ਉੱਥੋਂ ਆਰਾਮ ਨਹੀਂ ਮਿਲ ਰਿਹਾ, ਅਗਰ ਤੁਹਾਡੇ ਇੰਜੈਕਸ਼ਨ ਲੱਗਣ ਨਾਲ ਜਾਂ ਕਿਸੇ ਵੀ ਮੈਡੀਸਿਨ ਪਾਉਣ ਨਾਲ ਵਧੀਆ ਚੱਲ ਰਹੀ ਨਿਗਾਹ ਤਾਂ ਬਹੁਤ ਵਧੀਆ, ਫਿਰ ਤਾਂ ਆਉਣ ਦੀ ਜ਼ਰੂਰਤ ਨਹੀਂ।
ਠੀਕ ਹੈ ਠੀਕ ਹੈ।
ਅਗਰ ਕੋਈ ਸੋਲਿਊਸ਼ਨ ਨਹੀਂ ਨਿਕਲਿਆ ਫਿਰ ਆਪਾਂ ਆ ਕੇ ਸਾਨੂੰ ਦਿਖਾ ਸਕਦੇ।
ਅੱਛਾ, ਕਈ ਵਾਰ ਐਕਸੀਡੈਂਟ ਹੋ ਜਾਂਦਾ ਜੀ ਕੋਈ, ਉਹ ਲੇਸਿਕ ਕਰਾਉਣ ਦਾ ਬੜਾ ਰਿਵਾਜ਼ ਚੱਲਿਆ ਹੋਇਆ ਜੀ। ਉਹ ਕਹਿੰਦੇ ਜੀ ਪਹਿਲਾਂ ਪਹਿਲਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਜਾਂ ਇੱਕ ਸਾਲ ਸਾਡੇ ਠੀਕ ਰਹੀ, ਉਸ ਤੋਂ ਬਾਅਦ ਸਾਡੀ ਨਜ਼ਰ ਹੋਰ ਭੈੜੀ ਹੋ ਗਈ। ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਲੇਸਿਕ ਲੇਜ਼ਰ ਵਾਲੇ ਵੀ ਆ ਸਕਦੇ ਆ ਜੀ, ਜਿਹਨੂੰ ਦੁਬਾਰਾ ਪ੍ਰੋਬਲਮ ਆ ਚੁੱਕੀ ਆ।
ਠੀਕ ਹੈ
ਇੱਕ ਵਾਰੀ ਜਿਹਨੂੰ ਆਈ ਏ ਉਹਨੂੰ ਜਿੱਥੋਂ ਲੇਸਿਕ ਲੇਜ਼ਰ ਕਰਵਾਇਆ ਉੱਥੇ ਜਾ ਕੇ ਦਿਖਾਉਣਾ ਚਾਹੀਦਾ।
ਠੀਕ ਹੈ।
ਉਸ ਤੋਂ ਬਾਅਦ ਅਗਰ ਉੱਥੇ ਸੋਲਿਊਸ਼ਨ ਨਹੀਂ ਨਿਕਲਦਾ ਤੇ ਆ ਸਕਦਾ ਹੈ। ਅਗਰ ਕਿਸੇ ਦਾ ਹੱਲ ਨਹੀਂ ਹੋਏਗਾ ਤੇ ਉਹ ਤੋਂ ਇੱਕ ਪੈਸਾ ਨਹੀਂ ਲਵਾਂਗੇ।
ਮਤਲਬ ਜੇਕਰ ਆਰਾਮ ਨਹੀਂ ਤਾਂ ਪੈਸਾ ਵੀ ਕੋਈ ਨਹੀਂ।
ਬਿਲਕੁਲ, ਜੇ ਨਿਗਾਹ ਨਾ ਵਧੇਗੀ ਨਹੀਂ ਪੈਸੇ ਲਵਾਂਗੇ ਜੀ। ਉਹ ਠੀਕ ਹੋਏ ਤੋਂ ਬਾਅਦ ਕਿਸੇ ਨੂੰ ਸ਼ੂਗਰ ਹੈ, ਬੀਪੀ, ਬਾਅਦ ਚ ਪ੍ਰੋਬਲਮ ਆ ਜਾਏ, ਉਹ ਤਾਂ ਉੱਪਰ ਵਾਲੇ ਦੇ ਹੱਥ, ਉਹ ਨਹੀਂ ਆਪਾਂ ਕੁਝ ਕਰ ਸਕਦੇ।
ਜੀ ਜੀ, ਠੀਕ ਹੈ।
ਅਗਰ ਮੌਕੇ ਦੇ ਮੌਕੇ ਪਹਿਲੇ ਦਿਨ ਪਤਾ ਨਹੀਂ ਲੱਗਦਾ ਤੇ ਆਪਾਂ ਉਹ ਤੋਂ ਕੁਝ ਨਹੀਂ ਲੈਂਦੇ।
ਅੱਛਾ ਡਾਕਟਰ ਸਾਹਿਬ, ਇਹਨਾਂ ਦਾ ਵੀ ਜਿਵੇਂ ਕਹਿੰਦੇ ਨੇ ਵੀ ਮੈਨੂੰ ਪਤਾ ਹੀ ਨਹੀਂ, ਕਾਰਨ ਪਤਾ ਹੀ ਨਹੀਂ ਹੈਗਾ ਵੀ ਯਕਦਮ ਹੀ ਮੇਰੀ ਅੱਖਾਂ ਦਾ ਪ੍ਰੈਸ਼ਰ ਵੱਧ ਗਿਆ, ਐਵੇਂ ਹੁੰਦਾ ਜੀ?
ਕਾਰਨ ਇੱਦਾਂ ਹੁੰਦਾ ਜੀ, ਕਈ ਵਾਰ ਹੈਰੀਡਿਟਰੀ ਪ੍ਰੋਬਲਮ ਵੀ ਹੁੰਦੀ ਆ, ਕਿਸੇ ਦੇ ਗਾਂ ਜੱਦ ਦੇ ਵਿੱਚ ਕਹਿ ਲਓ ਵੀ ਨਾਨਕੇ ਦਾਦਕੇ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਹੋਵੇ, ਉੱਥੋਂ ਵੀ ਆ ਜਾਂਦਾ।
ਅੱਛਾ, ਠੀਕ ਹੈ,
ਤੇ ਕਈ ਵਾਰੀ ਨੇਚਰਲੀ ਆਪਾਂ ਕਈ ਪੂਰੀ ਨੀਂਦ ਨਹੀਂ ਲੈਂਦੇ, ਉਹ ਵੀ ਜ਼ਰੂਰੀ, ਅਤੀ ਜ਼ਰੂਰੀ ਹੈ ਨੀਂਦ।
ਠੀਕ ਹੈ,
ਨੀਂਦ ਨਾ ਲਵਾਂਗੇ, ਉਹਦੇ ਨਾਲ ਵੀ ਪ੍ਰੋਬਲਮ ਆ ਜਾਂਦੀ। ਬੜੇ ਮਰੀਜ਼ ਆ ਕੇ ਦੱਸਿਆ ਕਈਆਂ ਨੇ ਵੀ ਅਸੀਂ ਪੂਰਾ ਨੀਂਦ ਨਹੀਂ ਲੈਂਦੇ ਰਹੇ, ਵੀ ਸਾਨੂੰ ਕੰਮ ਹੀ ਇੱਦਾਂ ਦਾ ਸੀ ਜਾਂ ਸਾਡੀ ਜੋਬ ਇੱਦਾਂ ਦੀ ਸੀ, ਜਿਹਦੇ ਕਰਕੇ ਸਾਨੂੰ ਕਾਲਾ ਮੋਤੀਆ ਹੋ ਗਿਆ।
ਠੀਕ ਹੈ, ਠੀਕ ਹੈ,
ਨਹੀਂ ਤਾਂ ਕਈ ਨੂੰ ਜ਼ਿਆਦਾਤਰ ਤਾਂ ਸ਼ੂਗਰ, ਬੀਪੀ ਦੀ ਪ੍ਰੋਬਲਮ, ਬੀਪੀ ਵੱਧਦਾ ਰਹੇਗਾ, ਉਹਦੇ ਨਾਲ 110% ਆ ਸਕਦਾ ਜੀ ਕਾਲਾ।
ਠੀਕ ਹੈ। ਅੱਛਾ ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਸ ਵੇਲੇ ਕਿਉਂਕਿ ਗਰਮੀਆਂ ਬਹੁਤ ਜ਼ਿਆਦਾ ਨੇ, ਤਾਪਮਾਨ ਬਾਹਰ ਬਹੁਤ ਜ਼ਿਆਦਾ ਹੈ, 40 42, ਤੇ ਹਜੇ ਜੂਨ ਸ਼ੁਰੂ ਵੀ ਨਹੀਂ ਹੋਇਆ ਉਦੋਂ ਹੀ ਹੈ। ਅੱਛਾ ਇਹ ਦੱਸੋ ਵੀ ਬਹੁਤ ਵਾਰ ਹੁੰਦਾ ਬੰਦਾ ਸਾਡੇ ਵਰਗਾ ਬਾਹਰ ਜਾਂਦਾ ਬਾਈਕ ਤੇ, ਮੋਟਰਸਾਈਕਲ ਤੇ ਜਾਂ ਸਾਈਕਲ ਦੇ ਉੱਤੇ, ਜਾਂ ਵੈਸੇ ਹੀ ਕਈ ਵਾਰ ਮਜਬੂਰੀ 'ਚ ਤੁਰ ਕੇ ਜਾਣਾ ਪੈਂਦਾ ਥੋੜ੍ਹਾ ਬਹੁਤ ਸਮਾਨ ਵਗੈਰਾ ਕੋਈ ਲੈਣ ਵਾਸਤੇ, ਤਾਂ ਉਹ ਕਹਿੰਦੇ ਨੇ ਸਾਡੇ ਜਿਵੇਂ ਅਸੀਂ ਧੁੱਪੇ ਨਿਕਲੇ ਸਾਡੀਆਂ ਅੱਖਾਂ 'ਚੋਂ ਦਰਦ ਪਿੱਛੇ ਜਾਣ ਲੱਗ ਗਿਆ। ਇਸ ਤਰ੍ਹਾਂ ਕੁਝ ਹੁੰਦਾ ਜੀ? ਉਹਨਾਂ ਨੂੰ ਕਿਵੇਂ ਅੱਖਾਂ ਦਾ ਧਿਆਨ ਰੱਖਿਆ ਜਾਵੇ ਗਰਮੀਆਂ 'ਚ?
ਜਦੋਂ ਤੇਜ਼ ਰਫ਼ਤਾਰ 'ਤੇ ਆਪਾਂ ਮੋਟਰਸਾਈਕਲ ਚਲਾਵਾਂਗੇ, ਸਕੂਟਰ ਚਲਾਵਾਂਗੇ, ਅੱਖਾਂ ਦੇ ਵਿੱਚ ਹਵਾ ਪਊਗੀ। ਕਈਆਂ ਦੀ ਨਿਗਾਹ ਛੋਟਾ ਨੰਬਰ ਲੱਗਿਆ ਲਾਉਂਦੇ ਨਹੀਂ, ਉਹਦੇ ਨਾਲ ਅੱਖਾਂ 'ਚ ਪਾਣੀ ਵਗੂਗਾ, ਅੱਖਾਂ 'ਤੇ ਸਟ੍ਰੈਸ ਪਊਗਾ, ਸਟ੍ਰੈਸ ਪਊਗਾ ਅਤੇ ਉਸ ਪੂਰੇ ਹੈੱਡ ਦੇ ਵਿੱਚ ਜਾਣੀ ਆ, ਕਿਉਂ ਅੱਖਾਂ ਸਾਡੀਆਂ ਹੈੱਡ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਜੇ ਛੋਟਾ ਵੀ ਨੰਬਰ ਲੱਗਿਆ ਉਹਨੂੰ ਲਾਉਣਾ ਚਾਹੀਦਾ, ਜੇ ਦੂਰ ਦਾ ਡਿਸਟੈਂਸ ਵਾਲਾ ਲੱਗਿਆ ਹੋਇਆ ਤਾਂ।
ਠੀਕ ਹੈ, ਠੀਕ ਹੈ।
ਕਈ ਉਸ 'ਤੇ ਧਿਆਨ ਨਹੀਂ ਕਰਦੇ ਛੋਟੇ ਨੰਬਰ 'ਤੇ, ਜਿਹੜੇ ਐਨਕ ਲਾਉਣ ਵਾਲੇ ਵੀ ਉਹ ਵੀ ਕਹਿੰਦੇ ਕੋਈ ਗੱਲ ਨਹੀਂ, ਇਸ ਨੰਬਰ ਦੀ ਤਾਂ ਕੋਈ ਜ਼ਰੂਰਤ ਨਹੀਂ, ਅੱਧੇ ਪੌਣੇ ਤੱਕ ਤਾਂ ਕਹਿੰਦੇ ਕੋਈ ਜ਼ਰੂਰ ਲੋੜ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਅਤੇ ਇਸ ਕਰਕੇ ਫਿਰ ਹੁਣ ਜਦੋਂ ਮੰਨ ਲਓ ਨੀਂਹ ਪੱਥਰ ਰੱਖਿਆ ਗਿਆ, ਕੋਠੀ ਤਾਂ ਬਣੇਗੀ ਬਣੇਗੀ, ਠੀਕ ਹੈ ਜੀ। ਇਸ ਕਰਕੇ ਜੇ ਉਹਨਾਂ ਨੂੰ ਕੁਆਟਰ ਨੰਬਰ ਵੀ ਕਿਸੇ ਨੂੰ ਲੱਗਿਆ, ਉਹਨੂੰ ਲਾਉਣਾ ਚਾਹੀਦਾ।
ਜੀ ਜੀ ਜੀ। ਠੀਕ ਹੈ।
ਅਤੇ ਗਰਮੀ ਦੇ ਵਿੱਚ ਬਿਨਾਂ ਗੋਗਲਸ ਤੋਂ ਨਹੀਂ ਜਾਣਾ ਚਾਹੀਦਾ। ਗਰਮੀ ਦੇ ਦਿਨਾਂ ਦੇ ਵਿੱਚ ਅੱਖਾਂ ਨੂੰ ਛਿੱਟੇ ਮਾਰ ਕੇ 3-4 ਵਾਰੀ ਦਿਨ 'ਚ ਧੋਣਾ ਚਾਹੀਦਾ।
ਦੱਬ ਦੱਬ ਕੇ ਛਿੱਟੇ ਮਾਰ।
ਨਾ ਨਾ ਨਾ, ਅੱਖਾਂ ਬੰਦ ਕਰਕੇ ਮਾਰੋ, ਪਾਣੀ ਆਪੇ ਹੀ ਅੰਦਰ ਸੋਖ ਲੈਣਗੀਆਂ ਅੱਖਾਂ।
ਅੱਛਾ, ਸਾਨੂੰ ਦੱਸਿਓ, ਢੰਗ ਦੱਸਿਓ ਜ਼ਰਾ ਇੱਕ ਮਿੰਟ।
ਜਦੋਂ ਆਪਾਂ ਅੱਖ 'ਚ
ਅਸੀਂ ਹੁਣ ਤੱਕ ਤੇ ਅਸੀਂ ਜੀ ਵਾਸ਼ਵੇਸ਼ਨ ਦੇ ਮੂਹਰੇ ਖੜੇ ਤੇ ਅਸੀਂ ਤਾਂ ਪ੍ਰੈਸ਼ਰ ਨਾਲ ਅੱਖਾਂ ਵੀ ਤਾਂ ਕਿ ਪਾਣੀ ਅੰਦਰ ਤੱਕ ਜਾਵੇ, ਅਸੀਂ ਤਾਂ ਇਸ ਤਰੀਕੇ ਨਾਲ ਅੱਖਾਂ ਧੋਣੇ ਆ।
ਧੋਂਦੇ ਤਾਂ ਸਾਰੇ ਇੱਦਾਂ ਨੇ ਜੀ, ਪਰ ਅੱਖਾਂ ਜਦੋਂ ਆਪਾਂ ਜ਼ੋਰ ਦੀ ਇਹਦੇ 'ਚ ਪਾਣੀ ਵੱਜੇਗਾ ਤਾਂ ਉਹਦੇ ਨਾਲ ਇੰਜਰੀ ਵੀ ਹੋ ਸਕਦੀ ਹੈ।
ਹਾਂਜੀ, ਪਾਣੀ ਨਾਲ ਵੀ ਇੰਜਰੀ ਹੋ ਸਕਦੀ ਹੈ?
ਪਾਣੀ ਨਾਲ ਵੀ, ਪਾਣੀ ਦੀ ਛੋਟੀ ਜਿਹੀ ਤਾਂ ਨਹੀਂ ਸਮਝਦੇ ਤੁਸੀਂ ਗੱਲ।
ਜੀ ਜੀ ਜੀ।
ਮੰਨ ਲਓ ਤੋਂ ਗੜੇ ਡਿੱਗਦੇ ਆ, ਕਣੀਆਂ ਪੈਂਦੀਆਂ, ਅੱਖ ਦੇ ਵਿੱਚ ਡਿੱਗ ਪਏ, ਉਹਦੇ ਨਾਲ ਵੀ ਪ੍ਰੋਬਲਮ ਆ ਸਕਦੀ।
ਠੀਕ ਹੈ,
ਅੱਖ ਬਹੁਤ ਕੋਮਲ ਸਰੀਰ ਦਾ ਅੰਗ ਹੈ, ਇਹਨੂੰ ਦੋਵੇਂ ਅੱਖਾਂ ਬੰਦ ਕਰਕੇ ਇੱਦਾਂ ਮਾਰੋ, ਜਦੋਂ ਆਪਾਂ ਅੱਖ ਖੋਲਾਂਗੇ ਪਾਣੀ ਆਪੇ ਹੀ ਸੋਖ ਲੈਣਾ ਉਹਨੇ।
ਠੀਕ ਹੈ, ਓਕੇ।
ਉਸ ਤੋਂ ਬਾਅਦ
ਲਓ, ਅੱਜ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਜਿਹੜਾ ਨੁਸਖਾ ਫਾਰਮੂਲਾ ਸ਼ੇਅਰ ਕੀਤਾ, ਮੈਨੂੰ ਲੱਗਦਾ ਹੈ ਕਿ ਸਾਡੀਆਂ ਅੱਖਾਂ ਦਾ ਬਹੁਤ ਜ਼ਿਆਦਾ ਬਚਾਅ ਹੈਗਾ ਇਹਦੇ ਵਿੱਚ ਹੋ ਸਕਦਾ। ਡਾਕਟਰ ਸਾਹਿਬ ਦਾ ਕਹਿਣਾ ਕਿ ਅੱਖਾਂ ਖੋਲ੍ਹ ਕੇ ਅਸੀਂ ਛਿੱਟੇ ਨਹੀਂ ਮਾਰਨੇ, ਸਗੋਂ ਅੱਖਾਂ ਬੰਦ ਕਰਕੇ ਅਸੀਂ ਆਪਣਾ ਮੂੰਹ ਜਾਂ ਅੱਖਾਂ ਨੂੰ ਸਾਫ਼ ਕਰਨਾ। ਜੀ ਡਾਕਟਰ ਸਾਹਿਬ।
ਬਾਅਦ ਆਪਾਂ ਪਾਣੀ ਚੁਲੀ ਭਰ ਕੇ ਇੱਦਾਂ ਵੀ ਕਰ ਸਕਦੇ ਹਾਂ, ਇੱਦਾਂ ਕਰ ਸਕਦੇ ਹਾਂ, ਅਲੱਗ-ਅਲੱਗ ਲੈਫਟ ਰਾਈਟ ਹੱਥਾਂ ਦੇ ਨਾਲ।
ਠੀਕ ਹੈ,
ਇਹ ਨਹੀਂ ਕਿ ਜ਼ੋਰ ਜ਼ੋਰ ਦੀ ਆਪਾਂ ਨੂੰ ਪਾਣੀ ਠੰਡਾ ਮਿਲ ਗਿਆ ਅਤੇ ਹੁਣ ਮਿੱਟੀ ਪੈ ਗਈ ਅਤੇ ਆਪਾਂ ਛਿੱਟੇ ਹੀ ਮਾਰਨ ਲੱਗ ਜਾਣੇ ਨੇ।
ਠੀਕ ਹੈ।
ਮਾਰੋ, ਪਰ ਜਿੰਨੀਆਂ ਕੁ ਅੱਖਾਂ ਸਹਿੰਦੀਆਂ ਉਨੇ ਤਰੀਕੇ ਨਾਲ।
ਜੀ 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 ਜੀ।
ਹਾਂਜੀ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਜਗਦੇਵ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ।
thank you ਜੀ ਸਰ।
ਸੋ ਸਾਡੇ ਨਾਲ ਡਾਕਟਰ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇੱਥੇ ਕਿਸ ਤਰੀਕੇ ਨਾਲ ਇਹਨਾਂ ਦੀ ਚੈੱਕ ਕੀਤਾ ਜਾਂਦਾ ਔਰ ਕਿਵੇਂ ਕਿਵੇਂ ਇਹ ਮਰੀਜ਼ਾਂ ਦੀ ਚੈੱਕਅਪ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਮਨੋਜ ਹੈ ਜੀ।
ਜੀ। ਅੱਛਾ ਡਾਕਟਰ ਸਾਹਿਬ, ਕੀ ਪ੍ਰੋਬਲਮ, ਕੀ ਦਿੱਕਤਾਂ ਲੋਕ ਲੈ ਕੇ ਇਸ ਵੇਲੇ ਖਾਸ ਕਰਕੇ ਗਰਮੀ ਦੇ ਮੌਸਮ 'ਚ ਤੁਹਾਡੇ ਕੋਲ ਆ ਰਹੇ ਨੇ?
ਗਰਮੀ ਬਹੁਤ ਪੈ ਰਹੀ ਹੈ ਜੀ, ਜਿਵੇਂ ਹਰ ਸਾਲ ਦੀ ਤਰ੍ਹਾਂ, ਪਰ ਕਿਉਂਕਿ ਪਿੱਛੇ ਮੌਨਸੂਨ ਥੋੜ੍ਹਾ ਲੇਟ ਹੋਣ ਕਰਕੇ ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤਾਂ ਗਰਮੀ ਦੇ ਦਿਨਾਂ ਵਿੱਚ ਆਮ ਜਿਹੜੀ ਹੈਗੀ ਅੱਖਾਂ ਦਾ ਚਿਪਚਿਪਾਹਟ, ਅੱਖਾਂ ਦੇ ਵਿੱਚ ਮੈਲ ਜੰਮਣਾ, ਅੱਖਾਂ ਦਾ ਦਰਦ ਹੋਣਾ ਔਰ ਅੱਖਾਂ ਦਾ ਲਾਲੀ, ਅੱਖਾਂ ਵਿੱਚ ਲਾਲੀ ਵੱਧ ਜਾਣੀ ਅਤੇ ਕਦੇ ਕਦੇ ਆਪਾਂ ਅੱਖਾਂ ਦੇ ਵਿੱਚ ਪਾਣੀ ਅਤੇ ਅੱਖਾਂ ਰੜਕਣ ਵੀ ਲੱਗ ਜਾਂਦੀਆਂ ਹੈ ਅਤੇ ਕਈ ਵਾਰ ਤਾਂ ਸਾਡੇ ਕੋਲ ਅੱਖਾਂ ਸੁੱਜੀਆਂ ਹੋਏ ਵੀ ਲੋਕ ਆਉਂਦੇ ਨੇ।
ਤੇ ਫਿਰ ਇੱਥੇ ਤੁਸੀਂ ਕੀ ਕਰਦੇ ਹੋ ਜੀ? ਕਹਿੰਦੇ ਜੀ ਇਹ ਵੀ ਜਗਦੇਵ ਜੀ ਅਮਰੀਕਾ ਤੋਂ ਆਏ ਤੇ ਕਹਿੰਦੇ ਜੀ ਅਸੀਂ ਸਰਜਰੀਆਂ ਕਰਾ ਚੁੱਕੇ ਹਾਂ, ਦਵਾਈਆਂ ਪਾ ਪਾ ਕੇ ਅੱਕ ਚੁੱਕੇ ਹਾਂ, ਜਗਰਾਉਂ, ਲੁਧਿਆਣਾ, jalandhar, amritsar, Chandigarh, ਬਹੁਤ ਸਾਰੀਆਂ ਥਾਵਾਂ ਤੋਂ ਦਿਖਾਇਆ, ਇਵਨ ਕਿ ਗੋਰਿਆਂ ਦੇ ਜਿਹੜੇ ਡਾਕਟਰ ਹੈਗੇ ਨੇ ਉਹਨਾਂ ਨੇ ਵੀ ਹੱਥ ਖੜੇ ਕਰਤੇ, ਪਰ ਇੱਥੇ ਕਹਿੰਦੇ ਜੀ 20 ਮਿੰਟਾਂ 'ਚ ਮੇਰੀ ਨਿਗਾਹ 35% ਹੋ ਗਈ।
ਦੇਖੋ ਜੀ, ਬਿਲਕੁਲ ਇਹ ਠੀਕ ਗੱਲ ਹੈਗੀ ਕਿ ਜਿਹੜਾ ਸਾਡਾ ਇਲਾਜ ਹੈਗਾ ਉਹ ਬਿਲਕੁਲ ਨੈਚੁਰੋਪੈਥੀ ਅਤੇ ayurveda ਨਾਲ ਜੁੜਿਆ ਹੋਇਆ ਹੈ, ਜਿਸ ਵਿੱਚ ਅਸੀਂ ਜਦ ਸਭ ਤੋਂ ਪਹਿਲਾਂ ਮਰੀਜ਼ ਦੀ ਥੋਰਲੀ ਚੈੱਕਅਪ ਕਰਦੇ ਹਾਂ ਅਤੇ ਅਸੀਂ ਇੱਕ ਮੁੱਢਲੇ ਸਿੱਟੇ 'ਤੇ ਪਹੁੰਚਦੇ ਹਾਂ ਚੈੱਕ ਕਰਨ ਤੋਂ ਬਾਅਦ ਵੀ ਇਸ ਨੂੰ ਅੱਖਾਂ ਦੀ ਕੀ ਪ੍ਰੋਬਲਮ ਹੈ। ਉਸ ਅੱਖਾਂ ਦੀ ਪ੍ਰੋਬਲਮ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਪਣੀ ਨੈਚੁਰੋਪੈਥੀ ਅਤੇ ਆਯੁਰਵੈਦਿਕ ਪੈਥੀ ਨਾਲ, ਠੀਕ ਹੈ ਜੀ, ਉਸ ਦਾ ਇਲਾਜ ਕਰਦੇ ਹਾਂ, ਜਿਹਦੇ ਵਿੱਚ ਅੱਖਾਂ 'ਚ ਪਾਉਣ ਵਾਲੀ ਦਵਾਈ ਹੁੰਦੀ ਹੈ ਅਤੇ ਕੁਝ ਖਾਣ ਵਾਲੀਆਂ ਦਵਾਈਆਂ ਬਿਲਕੁਲ ਆਯੁਰਵੈਦਿਕ ਸਾਈਡ ਇਫੈਕਟ ਫਰੀ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਦੀ ਵਰਤੋਂ ਨਾਲ ਅਸੀਂ ਮਰੀਜ਼ ਦੀ ਬਹੁਤ ਸਾਰੀ ਬਿਮਾਰੀਆਂ ਜਿਹੜੀਆਂ ਲਾਇਲਾਜ ਬਿਮਾਰੀਆਂ, ਜਿਨ੍ਹਾਂ ਦਾ ਇਲਾਜ ਜਿਹੜਾ ਹੈਗਾ ਸਰਜਰੀ ਨਾਲ ਵੀ ਨਹੀਂ ਹੋਇਆ, ਬਾਕੀ ਸਾਰੀ ਚੀਜ਼ਾਂ ਨਾਲ ਨਹੀਂ ਹੋਇਆ, ਉਹ ਜਿਹੜਾ ਹੈਗਾ ਉਹ ਸੰਭਵ ਹੋ ਗਿਆ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ, ਸਾਨੂੰ ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਜਿਹੜੇ ਸਾਡੀ ਡਾਈਟ ਹੈਗੀ ਹੈ ਅੱਖਾਂ ਵਾਸਤੇ ਬਹੁਤ ਜ਼ਬਰਦਸਤ ਹੈ ਤੇ ਕਿਹੜੀ ਚੀਜ਼ ਸਾਡੀਆਂ ਜਾਂ ਕਿਹੜਾ ਖਾਣਾ ਸਾਡੀਆਂ ਅੱਖਾਂ ਨੂੰ ਸਭ ਤੋਂ ਜ਼ਿਆਦਾ ਡੈਮੇਜ ਕਰਦੀਆਂ ਨੇ?
ਦੇਖੋ, ਜਿਵੇਂ ਕਿ ਹਰ ਵਾਰ ਦੀ ਤਰ੍ਹਾਂ ਇਸ 'ਚ ਕੋਈ ਦੋ ਰਾਏ ਨਹੀਂ ਹੈ, ਜੰਕ ਫੂਡ ਜਿਹੜਾ ਹੈਗਾ ਉਹ ਸਾਰੀਆਂ ਚੀਜ਼ਾਂ ਵਾਸਤੇ ਖਤਰਨਾਕ ਹੈ। ਪੇਟ ਵਾਸਤੇ ਤਾਂ ਹੈ ਹੀ ਹੈ, ਪਰ ਫਿਰ ਵੀ ਉਹਦੇ ਨਾਲ ਨਾਲ ਜਿਹੜਾ ਹੈਗਾ ਦਿਮਾਗ ਅਤੇ ਅੱਖਾਂ 'ਤੇ ਉਹਦਾ ਬਹੁਤ ਪ੍ਰਭਾਵ ਪੈਂਦਾ ਹੈਗਾ। ਜਿੰਨੀਆਂ ਮਿਰਚ ਮਸਾਲੇ ਦੀਆਂ ਤਿੱਖੀਆਂ ਚੀਜ਼ਾਂ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਅੱਖਾਂ ਦੇ ਉੱਪਰ, ਠੀਕ ਹੈ ਜੀ। ਅਤੇ
ਤੇ ਸਭ ਤੋਂ ਬਿਹਤਰੀਨ ਫਿਰ ਫੂਡ ਕੀ ਹੈ ਸਾਡੀਆਂ ਅੱਖਾਂ ਵਾਸਤੇ?
ਦੇਖੋ ਜੀ, ਸਭ ਤੋਂ ਬਿਹਤਰੀਨ ਫੂਡ ਹੈਗਾ ਹਰੀਆਂ ਸਬਜ਼ੀਆਂ, ਅਤੇ ਬਿਲਕੁਲ ਹਰੀਆਂ ਸਬਜ਼ੀਆਂ ਦਾ ਰਿਚ ਜਿਹੜਾ ਹੈਗਾ ਡਾਈਟ ਲੈਣੀ ਚਾਹੀਦੀ ਹੈ ਅਤੇ ਸੀਜ਼ਨਲ ਸੈਲਡ, ਠੀਕ ਹੈ ਜੀ, ਅਤੇ ਸੀਜ਼ਨਲ ਫਰੂਟ ਦੀ ਵਰਤੋਂ ਕਰਨੀ ਚਾਹੀਦੀ ਹੈ। ਅਨਸੀਜ਼ਨਲ ਫਰੂਟ ਦੀ ਵਰਤੋਂ ਨਹੀਂ ਕਰਨੀ। ਜਿਹੜੇ ਅੱਜ ਕੱਲ੍ਹ ਦੇ ਸੀਜ਼ਨਲ ਫਰੈਸ਼ ਫਰੂਟਸ ਹੈਗੇ ਉਹੀ ਵਰਤੋਂ 'ਚ ਲਿਆਉਣੇ ਚਾਹੀਦੇ ਹੈ ਅਤੇ ਹਰੀਆਂ ਸਬਜ਼ੀਆਂ ਦੀ ਵਰਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਕੀਤੀ ਜਾਵੇ, ਜਿਹਦੇ ਨਾਲ ਆਪਣਾ ਹਾਜ਼ਮਾ ਡਾਈਜੈਸ਼ਨ ਵੀ ਠੀਕ ਰਹਿੰਦਾ ਅਤੇ ਉਹਦੇ ਮਿਲਣ ਵਾਲੇ ਵਿਟਾਮਿਨਸ ਨਾਲ ਆਪਣੀ ਅੱਖਾਂ ਦੀ ਨਿਗਾਹ ਵੀ ਵੱਧ ਜਾਂਦੀ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਨੈਚੁਰਲ ਵਿਜ਼ਨ ਆਈ ਸੈਂਟਰ ਦੇ ਡਾਕਟਰ ਔਰ ਹੁਣ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀਆਂ ਅੱਖਾਂ ਦੀ ਅਸੀਂ ਸਾਂਭ ਸੰਭਾਲ ਕਰ ਸਕਦੇ ਹਾਂ। ਡਾਕਟਰ ਵਿਰਕ ਜੀ ਨੇ ਤੁਹਾਡੇ ਨਾਲ ਸਾਂਝੀ ਕੀਤੀ ਜਾਣਕਾਰੀ ਕਿ ਅੱਖਾਂ ਧੋਣ ਦਾ ਸਹੀ ਤਰੀਕਾ ਕੀ ਹੈ, ਤਾਂ ਕਿ ਜਿਹੜੀਆਂ ਤੁਹਾਡੀਆਂ ਅੱਖਾਂ ਨੇ ਤੁਹਾਡੀਆਂ ਆਖਰੀ ਸਾਹਾਂ ਤੱਕ ਸਾਹ ਨਾਲ ਚੱਲਦੀਆਂ ਰਹਿਣ ਔਰ ਹਨੇਰਾ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਆਵੇ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕ ਅੱਖਾਂ ਕਰਕੇ ਥਾਂ ਥਾਂ ਦੇ ਉੱਤੇ ਭਟਕ ਰਹੇ ਨੇ, ਆਪਣਾ ਪੈਸਾ, ਆਪਣਾ ਸਮਾਂ ਤੇ ਆਪਣਾ ਮਨ ਸਹੀ ਇਲਾਜ ਨਾ ਹੋਣ ਕਰਕੇ ਖਰਾਬ ਕਰ ਲੈਂਦੇ ਨੇ। ਪਰ ਮੇਰੀ ਸੁਜੈਸ਼ਨ, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।